ਤੇ ਤੁਸੀਂ ਵੀ ਆਹ ਜਿਹੜੇ ਪੈਗ ਲਾਉਂਦੇ ਹੋ ਨਾ, ਪੈਗ ਕਹਿ ਕੇ ਤੇ ਇਹਨੂੰ ਬੜਾ ਨਿਵਾਜਦੇ ਹੋ, ਇਹਨੂੰ ਨਾ ਨਿਵਾਜਿਆ ਕਰੋ, ਇਹ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਮਹਾਰਾਜ ਜੀ ਕਹਿੰਦੇ, ਮਾਣਸ ਭਰਿਆ ਆਣਿਆ, ਮਾਣਸ ਭਰਿਆ ਆਏ। ਮਨੁੱਖ ਜਿਹੜਾ ਨਾ ਇੱਕ ਲੈ ਕੇ ਆਉਂਦਾ, ਦੂਜਾ ਹੋਰ ਸੱਦ ਲੈਂਦਾ, ਕਹਿੰਦਾ ਆ ਜਾ ਆਪਾਂ ਦੋਵੇਂ ਜਾਣੇ ਬੈਠ ਕੇ ਤੇ ਪੈਗ ਲਾਉਣੇ ਆ। ਜਿਤੁ ਪੀਤੈ ਮਤਿ ਦੂਰਿ ਹੋਇ, ਬਰਲੁ ਪਵੈ ਵਿਚਿ ਆਇ। ਜਿਹਨੂੰ ਪੀਣ ਦੇ ਨਾਲ ਬੰਦੇ ਦੀ ਮੱਤ ਵੱਜ ਜਾਂਦੀ ਹੈ, ਬੰਦੇ ਨੂੰ ਬਰਲ ਹੋ ਜਾਂਦਾ ਹੈ, ਮੱਤ ਵੱਜ ਜਾਂਦੀ ਹੈ, ਬਰਲ ਹੋ ਜਾਂਦਾ ਹੈ ਤੇ ਇਹਨੂੰ ਸੋਝੀ ਕੁਛ ਨਹੀਂ ਰਹਿੰਦੀ, ਬਹੁਤ ਗਾਲੀ ਗਲੋਚ ਕਰਦਾ। ਇਹ ਲੋਕਾਂ ਦੀ ਪਹਿਲੀ ਪਸੰਦ ਬਣੇ ਨੇ। ਭਲਾ ਮਾਨਸ ਬੰਦਾ, ਸਿੱਧਾ ਸਾਦਾ ਬੰਦਾ, ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਬੰਦਾ ਸਾਡੀ ਪਸੰਦ ਨਹੀਂ ਜੇ ਹੈਗਾ। ਸਾਡੀ ਪਸੰਦ ਉਹ ਬੰਦਾ ਹੈ ਜਿਹੜਾ ਬੰਦਾ ਨਸ਼ੀਲਾ ਪਦਾਰਥ ਵਰਤ ਕੇ ਤੇ ਐਟੀਟਿਊਡ ਵਿਖਾਉਂਦਾ ਹੋਵੇ। ਬੜਾ ਐਟੀਟਿਊਡ ਬੰਦਾ ਨਾ, ਅਸੀਂ ਉਹਦੇ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਹਾਂ ਕਿ ਇਹ ਬੜਾ ਪ੍ਰਭਾਵਸ਼ਾਲੀ ਹੈ, ਇਹਦੇ ਤੋਂ ਬੜਾ ਲੋਕ ਡਰਦੇ ਨੇ, ਇਹਨੂੰ ਲੋਕ ਬੜਾ ਪਿਆਰ ਕਰਦੇ ਨੇ। ਤੇ ਪ੍ਰਭਾਵਸ਼ਾਲੀ ਜ਼ਿੰਦਗੀ ਜਿਹੜੀ ਹੈ ਉਹ ਸਾਡੇ ਜੀਵਨ ਨੂੰ ਤਬਾਹ ਕਰਦੀ ਹੈ, ਖਾਸ ਕੋਈ ਨਹੀਂ ਹੈਗਾ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਮਹਾਰਾਜ ਜੀ ਕਹਿੰਦੇ ਨੇ, ਜਿਤੁ ਪੀਤੈ ਖਸਮ ਵਿਸਰੈ, ਦਰਗਾਹ ਮਿਲੈ ਸਜਾਏ। ਖਸਮ ਵਿਸਰ ਜਾਂਦਾ ਹੈ। ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਭਾਰ ਵਸਾਏ। ਕਹਿੰਦੇ ਨੇ ਇਸੇ ਕਰਕੇ ਇਹੋ ਜਿਹਾ ਝੂਠਾ ਮਦ ਮੂਲ ਕਦੀ ਪੀਣਾ ਹੀ ਨਹੀਂ ਚਾਹੀਦਾ। ਪਰ ਅਸੀਂ ਕੀ ਆਹਨੇ ਆ, ਜਿਹੜੇ ਵਿਆਹ ਦੇ ਵਿੱਚ ਸ਼ਰਾਬ ਨਾ ਹੋਵੇਗੀ, ਦਾਰੂ ਨਾ ਹੋਵੇਗੀ, ਉਹ ਤੇ ਜਾਣ ਦਾ ਫਾਇਦਾ ਹੀ ਕੀ? ਕਹਿੰਦੇ ਜੀ ਸਿੰਪਲ ਜਿਹਾ ਵਿਆਹ ਕੀਤਾ ਸੀ, ਐਂ ਲੱਗਦਾ ਸੀ ਜਿਵੇਂ ਵਿਆਹ ਤੇ ਨਹੀਂ ਗਏ ਹੁੰਦੇ, ਭੋਗ ਤੇ ਗਏ ਹੁੰਦੇ। ਲੋਕ ਸਿੱਖ ਵੱਡੇ ਵੱਡੇ ਦਾੜ੍ਹੀਆਂ ਵਾਲੇ ਆਣ ਇਹੋ ਜਿਹੀ ਆਣ ਕੇ ਗੱਲਾਂ ਕਰਨਗੇ, ਕਹਿੰਦੇ ਗਏ ਤਾਂ ਵਿਆਹ ਸੀ ਪਰ ਮਾਹੌਲ ਐ ਸੀ ਜਿਵੇਂ ਭੋਗ ਦਾ ਪ੍ਰੋਗਰਾਮ ਹੁੰਦਾ। ਹੁਣ ਉੱਥੇ ਅਸੀਂ ਸਾਡਾ ਆਪਣਾ ਪ੍ਰਭਾਵ ਹੈ ਤੇ ਅਸੀਂ ਕਹਿ ਰਹੇ ਹੁੰਦੇ ਸਾਡੇ ਬੱਚੇ ਨਸ਼ੀਲਾ ਪਦਾਰਥ ਵਰਤਦੇ ਨੇ, ਤੇ ਉਹ ਕਹਿਣਗੇ ਬਾਪੂ ਤੂੰ ਤਾਂ ਉੱਥੋਂ ਰੁੱਸ ਕੇ ਆ ਗਿਆ ਸੀ ਵੀ ਤੈਨੂੰ ਸ਼ਰਾਬ ਨਹੀਂ ਮਿਲੀ ਸੀ, ਆਪ ਤਾਂ ਤੁਸੀਂ ਰੁੱਸ ਕੇ ਬਹਿ ਜਾਂਦੇ ਹੋ ਤੇ ਸਾਨੂੰ ਕਹਿੰਦੇ ਨਸ਼ੀਲੇ ਪਦਾਰਥ ਨਾ ਵਰਤੋ। ਮਹਾਰਾਜ ਜੀ ਬਾਣੀ ਵਿੱਚ ਇਹੀ ਗੱਲ ਸਮਝਾਉਣਾ ਚਾਹੁੰਦੇ ਨੇ, ਬੰਦਾ ਬਿੱਖ ਖਾਂਦਾ ਹੈ, ਬਿੱਖ ਹੀ ਪਾਉਂਦਾ ਹੈ ਤੇ ਬਿੱਖ ਦੀ ਖੱਟੀ ਖਾਂਦਾ ਹੈ।